ਇੱਕ ਸਰਦਾਰ ਸਾਹਿਬ ਜਿਹੜਾ ਹੈ ਮਲਾਈ ਚਾਂਪਲੇ ਸਟਾਲ ਲਗਾਉਂਦੇ ਨੇ ਤੇ ਦੂਰੋਂ ਦੂਰੋਂ ਲੋਕ ਇਹਨਾਂ ਦੇ ਚਾਂਪ ਦੇ دیਵਾਨੇ ਨੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਇਹਨਾਂ ਕੋਲੇ ਤੇ ਬਹੁਤ ਸਾਰੀ ਤਰ੍ਹਾਂ ਦੀ ਜਿਹੜੀ ਤੁਹਾਨੂੰ ਇੱਥੇ ਮਲਾਈ ਚਾਹ ਮਿਲਣੀ ਆ ਕਿਹੜੀ ਚਾਂਪ ਹੈ ਜਿਹੜੀ ਤੁਸੀਂ ਬਣਾ ਰਹੇ ਹੋ ਇਹ ਮਲਾਈ ਚਾਂਪਾ ਭਾਜੀ ਤੇ ਭਾਜੀ ਇਹ ਮਲਾਈ ਕਿਹੜੀ ਹੁੰਦੀ ਹੈ ਇਹ ਭਾਜੀ ਇਹ ਅਮੂਲ ਹੈ ਭਾਜੀ ਅਮੂਲ ਦੀ ਮਲਾਈ ਆ ਗਈ ਤੇ ਨਾਲ ਮਸਾਲੇ ਐਡ ਹੋ ਰਹੇ ਭਾਜੀ ਕਿਹੜਾ ਮਸਾਲਾ ਜੀ ਇਹ ਚਾੜ ਮਸਾਲਾ ਭਾਜੀ ਕੇ ਹੁਣ ਥੋੜਾ ਜਿਹਾ ਲੱਗ ਗਿਆ ਜੀ ਮੱਖਣ ਦਾ ਤੜਕਾ ਤੇ ਚਾਂਪ ਹੋਣ ਜਾ ਰਹੀ ਹੈ ਰੈਡੀ ਏ ਹੈ ਜੀ ਮਲਾਈ ਚਾਂਪ ਤੁਸੀਂ ਜਾਣਦੇ ਹੋਵੋਗੇ ਕਿ ਆਮ ਸਿਲੰਡਰ ਦਾ ਜੂਸ ਕਰਦੇ ਆ ਲੋਕ ਤੰਦੂਰ ਦਾ ਯੂਜ਼ ਕਰਦੇ ਆ ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਨੇ ਕੋਲੇ ਰੱਖੇ ਹੋਏ ਆ ਮੰਨ ਲਓ ਪਿਓਰ ਆਪਾਂ ਕਹਿ ਸਕਦੇ ਆ ਕਿ ਸ਼ੁੱਧ ਜਿਹੜੀ ਤੁਹਾਨੂੰ ਚੀਜ਼ ਇੱਥੇ ਮਿਲਣ ਵਾਲੀ ਆ ਜਦੋਂ ਤੁਸੀਂ ਇੱਥੇ ਲੋਕ ਤੁਹਾਨੂੰ ਦੇਖਦੇ ਆ ਲੋਕ ਤੁਹਾਨੂੰ ਕਹਿੰਦੇ ਵੀ ਹੋਣਗੇ ਵੀ ਤੁਸੀਂ ਹੋਰ ਕੋਈ ਜੌਬ ਵਗੈਰਾ ਕਰ ਲੈਂਦੇ ਜਾਂ ਘਰ ਦੇ ਦੋਸਤ ਮਿੱਤਰ ਵੀ ਇਦਾਂ ਕਹਿੰਦੇ ਹੋਣਗੇ ਨਹੀਂ ਇਦਾਂ ਤਾਂ ਕੋਈ ਵੀ ਨਹੀਂ ਕਹਿੰਦਾ ਭਾਜੀ ਪਰ ਜਿੱਦਾਂ ਮੇਰਾ ਹੈ ਹੀ ਇੰਦੇ ਵਿੱਚ ਇੰਟਰਸਟ ਮੰਨ ਇਹ ਕਟਿੰਗ ਕਰਕੇ ਐਡਿਟ ਕਰਾਂਗੇ ਮਸਾਲੇ। ਆਪ ਆਇਆ ਹੁਣ ਭਈ ਚਾਹ ਮਸਾਲਾ। ਇਹਦੇ ਵਿੱਚ کریم। ਇਹ ਮੱਖਣ ਕਿਹੜੀ ਕੰਪਨੀ ਦਾ ਯੂਜ਼ ਹੁੰਦਾ ਹੈ? ਅਮੂਲ ਦਾ ਭਾਜੀ। ਅੱਛਾ ਮੰਨ ਲਓ کریم ਫਰੈਸ਼ کریم ਹੋਵੇ ਚਾਹੇ ਮੱਖਣ ਹੋਵੇ ਤਾਂ ਅਮੂਲ ਦਾ ਹੀ ਮਿਲਣਾ ਹੈ। ਤੇ ਚਾਪ ਇੱਕ ਵਾਰ ਫੇਰ ਚੱਲੇਗੀ ਕੋਲਿਆਂ ਦੇ ਉੱਪਰ। ਲਓ ਜੀ, ਹੁਣ ਹੋਣ ਜਾ ਰਹੀ ਹੈ ਪਲੇਟਿੰਗ। ਇਹ ਭਾਜੀ ਮਿੱਠਾ 소ਸ ਹੈ। ਇਹ ਹੈਗੀ ਆਪਣੀ ਮਿੱਠੀ 소ਸ। ਤੇ ਸੈਲਡ। ਲਓ ਜੀ, ਚਾਪ ਦੀ ਪਲੇਟ ਸਜ ਕੇ ਰੈਡੀ ਹੋ ਚੁੱਕੀ ਹੈ ਤੇ ਦੇ ਸਕਦੇ ਹੋ। ਕਿੰਨੇ ਖੂਬਸੂਰਤੇ ਕਿੰਨਾ ਪਲੇਟ ਸੱਜ ਕੇ ਰੈਡੀ ਹੈ ਹਾਂਜੀ ਸਤਿ ਸ਼੍ਰੀ ਅਕਾਲ ਜੀ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਟੇਸਟ ਦੀ ਦੁਨੀਆ ਦੇ ਵਿੱਚ ਤੇ ਅੱਜ ਸ਼ਹਿਰ ਫਗਵਾੜਾ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ ਕਿ ਕਿੰਗ ਮਲਾਈ ਚਾਂਪ ਦੇ ਬੜੇ ਚਰਚੇ ਨੇ ਕਿਉਂਕਿ ਖਾਸ ਕੀ ਹੈ ਖਾਸ ਇਹ ਹੈ ਕਿ ਇੱਕ ਸਰਦਾਰ ਸਾਹਿਬ ਜਿਹੜਾ ਹੈ ਮਲਾਈ ਚਾਂਪ ਦੀ ਸਟਾਲ ਲਗਾਉਂਦੇ ਨੇ ਤੇ ਦੂਰੋਂ ਦੂਰੋਂ ਲੋਕ ਇਹਨਾਂ ਦੇ ਚਾਂਪ ਦੇ دیਵਾਨੇ ਨੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਇਹਨਾਂ ਕੋਲੇ ਤੇ ਬਹੁਤ ਸਾਰੀ ਤਰ੍ਹਾਂ ਦੀ ਜਿਹੜੀ ਤੁਹਾਨੂੰ ਇੱਥੇ ਮਲਾਈ ਚਾਹ ਮਿਲਣੀ ਆ ਤੇ ਆਓ ਸਰਦਾਰ ਜੀ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ ਤੇ ਤੁਹਾਨੂੰ ਦੱਸਦੇ ਆ ਕਿ ਕੀ ਕੁਝ ਖਾਸ ਹੋਣ ਵਾਲਾ ਤੇ ਕਿੰਨੇ ਟਾਈਮ ਤੋਂ ਜਿਹੜੇ ਸਟਾਲ ਲਗਾ ਰਹੇ ਆ ਤੇ ਬਹੁਤ ਲਾਜਵਾਬ ਜਿਹੜੀ ਚਾਹ ਚਾਂਪ ਨੇ ਬਣਾਉਂਦੇ ਨੇ ਤੇ ਬਹੁਤ ਦੂਰੋਂ ਦੂਰੋਂ ਲੋਕ ਆ ਕੇ ਜਿਹੜੇ ਇਹਨਾਂ ਕੋਲ ਚਾਂਪ ਦੇ ਲਈ ਸਪੈਸ਼ਲ ਆਉਂਦੇ ਨੇ ਸਟਾਕ ਵੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਟਾਕ ਜਿਹੜਾ ਰੱਖਿਆ ਹੋਇਆ ਤੇ ਆਓ ਸਰਦਾਰ ਜੀ ਕੋਲ ਤੁਹਾਨੂੰ ਲੈ ਕੇ ਚਲਦੇ ਆ ਤੇ ਪੂਰੀ ਗੱਲਬਾਤ ਉਹਨਾਂ ਦੇ ਕੋਲ ਹੀ ਕਰਦੇ ਆ ਸੈਸ਼ਕਲ ਜੀ ਮੈਂ ਮਨੀ ਤੇ ਕਿੰਗ ਮਲਾਈ ਚਾਹ ਤੋਂ ਤੇ ਤੁਹਾਨੂੰ ਅੱਜ ਚਾਂਪ ਖਵਾਵਾਂਗੇ ਤੁਹਾਡਾ ਸਵਾਗਤ ਕਰਦੇ ਆਂ ਤੁਹਾਨੂੰ ਚਾਂਪ ਖਵਾਵਾਂਗੇ ਸਪੈਸ਼ਲ ਚਾਂਪ ਆ ਲਾਜਵਾਬ ਚਾਂਪ ਭਾਜੀ ਇਦਾਂ ਦੀ ਕਿਥੋਂ ਨਹੀਂ ਮਿਲਨੀ ਤੁਹਾਨੂੰ ਚਾਂਪ ਭਾਜੀ ਚਾਂਪ ਦੀ ਤੁਸੀਂ ਵੈਰਾਈਟੀ ਚੈੱਕ ਕਰ ਸਕਦੇ ਹੋ ਕਿ ਕਿੰਨੀ ਆਈਟਮਸ ਜਿਹੜੀਆਂ ਚਾਂਪ ਦੀਆਂ ਬਾਈ ਕੋਲ ਪੰਨੀਆਂ ਨੇ ਤੇ ਬਹੁਤ ਲਾਜਵਾਬ ਜਿਹੜਾ ਟੇਸਟ ਆ ਮਨੋ ਦੇਖ ਕੇ ਲੋਕਾਂ ਦੇ ਮੂੰਹ ਦੇ ਵਿੱਚ ਪਾਣੀ ਆਉਂਦਾ ਕਿਉਂਕਿ ਚਾਂਪ ਦੀ ਇਹਨਾਂ ਕੋਲ ਇੰਨੀਆਂ ਸਾਰੀਆਂ ਵੈਰਾਈਟੀਆਂ ਹੈਗੀਆਂ ਨੇ ਇਹਨੀਆਂ ਆਈਟਮ ਲੈਣਾਂ ਕੋਲੇ ਤੇ ਮਣੀ ਭਾਜੀ ਹੁਣ ਆਪਣੀ ਸਪੈਸ਼ਲ ਚਾਂਪ ਕਿਹੜੀ ਹੋਣ ਵਾਲੀ ਹੈ ਮੱਕੜੀ ਚਾਂਪ ਭਾਜੀ ਤੇ ਗਾਰਲਿਕ ਚਾਂਪ ਗਾਰਲਿਕ ਚਾਂਪ ਤੇ ਮੱਖਣੀ ਚਾਂਪ ਇਹ ਸਾਡੀ ਸਭ ਤੋਂ ਜ਼ਿਆਦਾ ਫੇਮਸ ਹੈ ਹਾਂਜੀ ਬਾਜੀ ਤੇ ਲੋ ਜੀ ਹੁਣ ਸਾਡੀ ਲੱਗਣ ਜਾ ਰਹੀ ਆ ਮੱਖਣੀ ਚਾਂਪ ਤੇ ਗਾਰਲਿਕ ਚਾਂਪ ਤੇ ਲਾਜਵਾਬ ਜਿਹੜੀ ਚੀਜ਼ ਹੋਣ ਵਾਲੀ ਹੈ ਤੇ ਭਾਜੀ ਕੀ ਕੀ ਇਹਦੇ ਵਿੱਚ ਐਡ ਕੀ ਕੀ ਹੁੰਦਾ ਇਹਦੇ ਵਿੱਚ ਭਾਜੀ ਮੱਖਣੀ ਦੇ ਹੁੰਦੀ ਆ ਤੇ ਮਸਾਲੇ ਹੁੰਦੇ ਭਾਜੀ ਵਿੱਚ ਐਡ ਹੁੰਦੀ ਹੈ ਇੱਧਰ ਗਾਰਲਿਕ ਚ ਹੁੰਦੀ ਹੈ ਉੱਚ ਵੀ ਸੋਸਿਸ ਤੇ ਲਸਣ ਦਾ ਟੇਸਟ ਹੁੰਦਾ ਭਾਜੀ ਲੋ ਜੀ ਕਰੋ ਭਾਜੀ ਫਿਰ ਰੈਡੀ ਤੇ ਮਲਾਈ ਚਾਂਪ ਜਿਹੜੀ ਤੇ گارਲਿਕ ਚਾਂਪਾ ਹੁਣ ਲੱਗਣ ਜਾ ਰਹੀ ਹੈ ਤੇ ਭਾਜੀ ਚਲ ਗਏ ਉਧਰ ਲੋ ਜੀ ਕਟਿੰਗ ਹੋਣ ਜਾ ਰਹੀ ਆ ਤੇ ਮਣੀ ਵੀਰੇ ਕਰ ਰਹੇ ਨੇ ਕਟਿੰਗ ਚਾਂਪ ਦੀ ਕੀ ਬਾਤ ਆ ਜੀ ਮਤਲਬ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਕਿ ਸਪੀਡ ਕਿੰਨੀ ਕਟਿੰਗ ਆਉਂਦੀ ਤੇ ਭਾਜੀ ਰੈਡੀ ਹੋ ਗਈ ਇਹ ਚਾਂਪ ਹਾਂਜੀ ਇਹ ਰੈਡੀ ਤੇ ਇਹ ਕਿਹੜੀ ਚਾਂਪ ਹੈ ਜਿਹੜੀ ਤੁਸੀਂ ਬਣਾ ਰਹੇ ਹੋ ਇਹ ਮਲਾਈ ਚਾਂਪਾ ਭਾਜੀ ਲੋ ਜੀ ਮਲਾਈ ਚਾਂਪ ਰੈਡੀ ਕਰ ਰਹੇ ਆ ਤੇ ਇਹ ਆ ਗਈ ਜੀ ਮਲਾਈ ਤੇ ਭਾਜੀ ਇਹ ਮਲਾਈ ਕਿਹੜੀ ਹੁੰਦੀ ਹੈ ਇਹ ਭਾਜੀ ਇਹ ਮੂਲ ਆ ਭਾਜੀ ਅਮੂਲ ਦੀ ਮਲਾਈ ਆ ਗਈ ਤੇ ਨਾਲ ਮਸਾਲੇ ਐਡ ਹੋ ਰਹੇ ਭਾਜੀ ਕਿਹੜਾ ਮਸਾਲਾ ਜੀ ਇਹ ਚਾਟ ਮਸਾਲਾ ਭਾਜੀ ਚਾਟ ਮਸਾਲਾ ਤੇ ਲੋ ਜੀ ਚਾਂਪ ਹੋ ਰਹੀ ਹੈ ਰੈਡੀ ਇਹਦੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਥੋੜਾ ਜਿਹਾ ਲੱਗ ਗਿਆ ਜੀ ਮੱਖਣ ਦਾ ਤੜਕਾ ਤੇ ਚਾਂਪ ਹੋਣ ਜਾ ਰਹੀ ਹੈ ਰੈਡੀ ਇਹ ਹੈ ਜੀ ਮਲਾਈ ਚਾਂਪ ਤੇ ਭਾਜੀ ਪਲੇਟ ਦਾ ਕੀ ਰੇਟ ਰੱਖਿਆ ਹੋਇਆ ਪਲੇਟ ਦਾ ਭਾਜੀ 1/2 100 ਹੈ ਫੁੱਲ 200 1/2 100 ਰੁਪਏ ਤੇ ਫੁੱਲ 200 ਤੇ ਨਾਲ ਸਾਡੀ ਜਿਹੜੀ گارਲਿਕ ਹੈਗੀ ਆ ਉਹ ਵੀ ਚਾਂਪ ਤਿਆਰ ਹੋ ਰਹੀ ਹੈ ਤੇ ਇਧਰ ਮੰਨ ਲਓ ਗਰਮ ਕਰਨ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ ਕਿ ਗਰਮ ਕਰਨ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ ਕਿ ਕੋਲਿਆਂ ਦੇ ਉੱਪਰ ਸਾਰੀ ਚੀਜ਼ ਬਣਦੀ ਹੈ ਆਮ ਜਿਵੇਂ ਤੁਸੀਂ ਜਾਣਦੇ ਹੋਵੋਗੇ ਕਿ ਆਮ ਸਿਲੰਡਰ ਦਾ ਯੂਜ਼ ਕਰਦੇ ਆ ਲੋਕ ਤੰਦੂਰ ਦਾ ਯੂਜ਼ ਕਰਦੇ ਆ ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਨੇ ਕੋਲੇ ਰੱਖੇ ਹੋਏ ਆ ਮੰਨ ਲਓ ਪਿਓਰ ਆਪਾਂ ਕਹਿ ਸਕਦੇ ਆ ਕਿ ਸ਼ੁੱਧ ਜਿਹੜੀ ਤੁਹਾਨੂੰ ਚੀਜ਼ ਇੱਥੇ ਮਿਲਣ ਵਾਲੀ ਆ ਲਓ ਜੀ ਇੱਧਰ ਹੋ ਚੁੱਕੀ ਆ ਰੈਡੀ ਤੇ ਹੁਣ ਹੋ ਰਹੀ ਆ ਪੈਕਿੰਗ ਹੋ ਰਹੀ ਆ ਭਾਜੀ ਉਹਨੂੰ ਹਾਂਜੀ ਭਾਜੀ ਤੇ ਲਓ ਜੀ ਮਲਾਈ ਚਾਪ ਦੀ ਹੋ ਰਹੀ ਆ ਪੈਕਿੰਗ ਤੇ ਤੇ ਭਾਜੀ ਮਤਲਬ ਲੋਕਾਂ ਦੇ ਵੱਲੋਂ ਤੁਹਾਨੂੰ ਕੀ ਕਮੈਂਟ ਆਉਂਦੇ ਆ ਜਦੋਂ ਤੁਸੀਂ ਇੱਥੇ ਲੋਕ ਤੁਹਾਨੂੰ ਦੇਖਦੇ ਆ ਲੋਕ ਤੁਹਾਨੂੰ ਕਹਿੰਦੇ ਵੀ ਹੋਣਗੇ ਵੀ ਤੁਸੀਂ ਹੋਰ ਕੋਈ ਜੌਬ ਵਗੈਰਾ ਕਰ ਲੈਂਦੇ ਜਾਂ ਘਰ ਦੇ ਦੋਸਤ ਮਿੱਤਰ ਵੀ ਇਦਾਂ ਕਹਿੰਦੇ ਹੋਣਗੇ ਨਹੀਂ ਇਦਾਂ ਤਾਂ ਕੋਈ ਵੀ ਨਹੀਂ ਕਹਿੰਦਾ ਭਾਜੀ ਪਰ ਜਿੱਦਾਂ ਮੇਰਾ ਹੈ ਹੀ ਇਹਦੇ ਵਿੱਚ ਇੰਟਰਸਟ ਮਤਲਬ ਸ਼ੌਂਕ ਤੁਹਾਨੂੰ ਪਹਿਲਾਂ ਇਹਦਾ ਹੀ ਸੀਗਾ ਹਾਂਜੀ ਤੇ ਮਤਲਬ ਜਿਹੜੇ ਚੀਜ਼ ਦਾ ਬੰਦੇ ਨੂੰ ਸ਼ੌਂਕ ਹੋਵੇ ਤੇ ਉਹਦੇ ਵੱਲ ਹੀ ਫਿਰ ਜਾਣਾ ਚਾਹੀਦਾ ਹਨਾ ਹਾਂਜੀ ਜਿੱਦਾਂ ਪਾਪਾ ਵੀ ਆਂਦੇ ਹੁੰਦੇ ਸੀ ਤੇ ਨਾਲ ਨਾਲ ਮੈਂ ਵੀ ਆਂਦਾ ਹੁੰਦਾ ਹੀਗਾ ਉਹਨਾਂ ਦੇ ਤੇ ਮੈਨੂੰ ਹੋਰ ਹੋ ਗਿਆ ਸੀਗਾ ਤੇ ਮੈਂ ਵੀ ਫਿਰ ਦਵਾਰ ਤੋਂ ਪਾਪਾ ਨੂੰ ਹੁਣ ਨਾਲ ਖੜਦਾ ਮੈਂ ਪਾਪਾ ਦੇ ਤੇ ਭਾਜੀ ਟੋਟਲ ਕਿੰਨੀਆਂ ਵੈਰਾਈਟੀਆਂ ਹੈਗੇ ਨੇ ਚਾਂਪਦੀ ਟੋਟਲ ਭਾਜੀ 14-15 ਫਲੇਵਰ ਨੇ ਸਾਡੇ ਕੋਲ ਤੇ ਭਾਜੀ ਟਾਈਮਿੰਗ ਕੀ ਆ ਤੁਹਾਡੀ ਕਿੰਨੇ ਵਜੇ ਤੁਸੀਂ ਇੱਥੇ ਆ ਜਾਨੇ ਕਿੰਨੇ ਵਜੇ ਤੱਕ ਹੋਣੀ ਆ ਇੱਥੇ ਭਾਈ 4 ਵਜੇ ਆ ਜਾਈਦਾ ਤੇ 11 ਵਜੇ ਤੱਕ ਹੋਈਦਾ ਲਾਸਟ ਟਾਈਮ ਤੇ ਭਾਈ ਲੋਕੇਸ਼ਨ ਕੀ ਆ ਪ੍ਰੋਪਰ ਲੋਕੇਸ਼ਨ ਪ੍ਰੋਪਰ ਭਾਜੀ ਫਗਵਾੜਾ ਡੋਮੀਨੋਸ ਨੀਅਰ ਡੋਮੀਨੋਸ ਦੇ ਨਾਲ ਆ ਭਾਜੀ ਹਰਗੋਬੀ ਨਗਰ ਉਹ ਲੋਕੇਸ਼ਨ ਹੋਣ ਵਾਲੀ ਹੈ ਜੀ ਡੋਮੀਨੋਸ ਦੇ ਬਿਲਕੁਲ ਨਾਲ ਹੈ ਹਰਗੋਬਿੰਦ ਨਗਰ ਫਗਵਾੜਾ ਸ਼ਹਿਰ ਤੇ ਭਾਜੀ ਇੱਥੇ 4 ਵਜੇ ਆ ਜਾਂਦੇ ਆ 4 ਵਜੇ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਭਾਜੀ ਇੱਥੇ ਹੁੰਦੇ ਆ ਤੇ ਤੁਹਾਨੂੰ ਮਣੀ ਭਾਜੀ ਇੱਥੇ ਮਿਲਣਗੇ ਤੁਹਾਡਾ ਸਵਾਗਤ ਕਰਨ ਦੇ ਲਈ ਤੇ ਤੁਹਾਨੂੰ ਚਾਹ ਬਣਾ ਜਿਹੜੀ ਲਾਚਵਾਬ ਚਾਹਪ ਤੁਹਾਨੂੰ ਮਿਲਣ ਵਾਲੀ ਹੈ ਇੱਥੇ ਤੇ ਤੁਸੀਂ ਵੀ ਆ ਕੇ ਜਿਹੜਾ ਟੇਸਟ ਆ ਉਹ ਕਰ ਸਕਦੇ ਹੋ ਤੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਚਾਹਪ ਤੁਹਾਨੂੰ ਜਿਹੜੀ ਕਿਸ ਤਰ੍ਹਾਂ ਦੀ ਲੱਗੀ ਤੇ ਚਾਹਪ ਜੇਕਰ ਖਾਣੀ ਹੋਵੇ ਤਾਂ ਲੋਕ ਆਮ ਹੀ ਕਹਿੰਦੇ ਕਿ ਫਗਵਾੜੇ ਦੇ ਵਿੱਚ ਮਲਾਈ ਚਾਹਪ ਵਾਲੇ ਕੋਲ ਚੱਲੇਗੇ ਤੇ ਇਧਰ ਕੋਲਿਆਂ ਦੇ ਉੱਪਰ ਹੋ ਰਹੀ ਹੈ ਜੀ گارਲਿਕ ਚਾਂਪ ਰੈਡੀ ਤੇ ਨਾਲ ਜਿਹੜੀ ਇਹਨਾਂ ਦੀ ਸਭ ਤੋਂ ਜ਼ਿਆਦਾ ਫੇਵਰਟ ਹੈਗੀ ਆ ਤੇ ਕੋਲਿਆਂ ਦੇ ਉੱਪਰ ਤਿਆਰ ਹੋ ਰਹੀ ਹੈ ਤੇ ਮਨ ਲਓ ਦੇਖ ਸਕਦੇ ਹੋ ਪਾਜੀ ਮਸਾਲੇ ਜਿਹੜੇ ਯੂਜ਼ ਕਰਦੇ ਆ ਤੁਸੀਂ ਆਮ ਮਸਾਲੇ ਹੁੰਦੇ ਕਿ ਇਸ ਲਈ ਕੋਈ ਖਾਸ ਮਸਾਲੇ ਹੁੰਦੇ ਨਹੀਂ ਪਾਜੀ ਆਮ ਹੀ ਮਸਾਲੇ ਹੁੰਦੇ ਆ ਮਨ ਲਓ ਟੇਸਟ ਆਪਣੇ ਹੱਥ ਚ ਹੁੰਦਾ ਹਾਂਜੀ ਟੇਸਟ ਆਪਣੇ ਹੱਥ ਚ ਆ ਉਹਦਾ ਹੈ ਆਮ ਮਸਾਲੇ ਹੀ ਤੇ ਭਾਈ ਜੋ ਵੀ ਸਮਾਨ ਸਾਰਾ ਤਿਆਰ ਕਰਦੇ ਹੋ ਕੌਣ ਨਾਲ ਹੈਲਪ ਕਰਦੇ ਇਕੱਲੇ ਕਰਦੇ ਨਹੀਂ ਇਕੱਲੇ ਨਹੀਂ ਹੁੰਦੇ ਮੈਂ ਸਵੇਰ ਨੂੰ ਸਕੂਲ ਜਾਣਾ ਹੁੰਦਾ ਤੇ ਪਾਪਾ ਹੁੰਦੇ ਨਾਲ ਤੇ ਵੀਰੇ ਹੋਰੀ ਹੁੰਦੇ ਨੇ ਅੱਛਾ ਮੈਨੂੰ ਸਕੂਲ ਨਾਲ ਤੁਸੀਂ ਪੜਾਈ ਵੀ ਕਰ ਰਹੇ ਹੋ ਕਿਹੜੀ ਕਲਾਸ ਚ ਪੜਦੇ ਹੋ ਮੈਂ 3 ਚਾਂਪਾ ਜੀ ਅੱਛਾ ਲੋ ਜੀ 10ਵੀਂ ਕਲਾਸ ਦੇ ਵਿੱਚ ਮਣੀ ਬਾਜੀ ਪੜਦੇ ਆ ਤੇ ਪਰ ਚਾਂਪ ਇਹਨਾਂ ਦੀ ਇੰਨੀ ਲਾਚਵਾ ਬਣਾ ਤੇ ਮਣੀ ਬਾਜੀ ਸੁਪਨਾ ਕੀ ਹੈ ਅੱਗੇ ਜਾ ਕੇ ਫਿਰ ਕੀ ਕਰਨਾ ਚਾਂਪ ਦਾ ਬਿਜ਼ਨਸ ਵੱਡਾ ਕਰਨਾ ਕਿ ਕੋਈ ਨੌਕਰੀ ਲੱਭਣੀ ਹੈ ਨਹੀਂ ਭਾਈ ਚਾਂਪ ਦਾ ਬਿਜ਼ਨਸ ਹੀ ਵੱਡਾ ਕਰਾਂਗੇ ਲੋਜੀ ਚਾਂਪ ਦਾ ਬਿਜ਼ਨਸ ਭਾਜੀ ਕਹਿੰਦੇ ਹੋਰ ਵੱਡਾ ਕਰਾਂਗੇ ਤੇ ਨਾਲ ਨਾਲ ਲੱਗ ਰਿਹਾ ਤੜਕਾ ਤੇ ਇੱਧਰ ਹੋ ਰਹੀ ਹੈ ਕੋਲਿਆਂ ਦੇ ਉੱਪਰ ਚਾਂਪ ਰੈਡੀ ਇਹ ਕਟਿੰਗ ਕਰਕੇ ਐਡਿਟ ਕਰਾਂਗੇ ਮਸਾਲੇ ਲੋਜੀ ਕਟਿੰਗ ਹੋ ਰਹੀ ਹੈ ਚਾਂਪ ਦੀ ਮਤਲਬ ਕਟਿੰਗ ਦੀ ਸਪੀਡ ਬੜੀ ਹੈ ਤੁਹਾਡੀ ਹਾਂਜੀ ਭਾਜੀ ਇੱਕ 10 ਸਾਲ ਤੋਂ ਹੀ ਮੈਂ ਲੱਗਾ ਹਾਂ ਭਾਜੀ ਮਤਲਬ ਐਕਸਪੀਰੀਅੰਸ ਬਣ ਗਿਆ ਹੁਣ ਇੰਨੀ ਦੇਰ ਦਾ ਹਣਾ ਆ ਪਾਏ ਹੁਣ ਭਾਈ ਚਾਟ ਮਸਾਲਾ ਇਹਦੇ ਵਿੱਚ ਕਰੀਮ ਤੇ ਆ ਹੁਣ ਪਾਵਾਂਗੇ ਮਿਕਸਨ ਇਹ ਮੱਖਣ ਕਿਹੜੀ ਕੰਪਨੀ ਦਾ ਯੂਜ਼ ਹੁੰਦਾ ਹੈ ਅਮੂਲ ਦਾ ਭਾਜੀ ਅੱਛਾ ਮੰਨ ਲਓ کریم ਫਰੈਸ਼ ਕਰੀਮ ਹੋਵੇ ਚਾਹੇ ਮੱਖਣ ਹੋਵੇ ਤਾਂ ਅਮੂਲ ਦਾ ਹੀ ਮਿਲਣਾ ਹੈ ਤੇ ਚਾਪ ਇੱਕ ਵਾਰ ਫੇਰ ਚੱਲੇਗੀ ਕੋਲਿਆਂ ਦੇ ਉੱਪਰ ਤੇ ਗਰਮ ਕਰਨ ਦੇ ਲਈ ਮੰਨ ਲਓ ਰੱਖੀ ਗਈ ਆ ਤੇ ਨਾਲ ਇਧਰ ਬਹੁਤ ਸਾਰੀਆਂ ਹੋਰ ਵੀ ਚਾਪ ਨੇ ਤੇ ਮੰਨੋ ਲਾਜਵਾਬ ਤੇ ਭਾਜੀ ਹੁਣ ਇਹ ਚਾਪ ਆਪਣੀ ਰੈਡੀ ਹੋ ਗਈ ਚਾਪ ਆਪਣੀ ਹੁਣ ਰੈਡੀ ਹੋ ਗਈ ਹੁਣ ਪਲੇਟਿੰਗ ਤੇ ਜਾਊਗੀ ਇਹ ਹੁਣ ਜਾਊਗੀ ਪਲੇਟਿੰਗ ਦੇ ਲਈ ਤੇ ਚਾਪ ਹੋ ਚੁੱਕੀ ਆ ਰੈਡੀ ਤੇ ਥੋੜਾ ਜਿਹਾ ਤੁਹਾਨੂੰ ਅਸੀਂ ਦਿਖਾਵਾਂਗੇ ਭਾਜੀ ਨੂੰ ਇੱਕ ਵਾਰ ਤੁਸੀਂ ਫੇਰ ਦੇਖ ਲਓ ਕਿ ਭਾਜੀ ਕਿਸ ਤਰੀਕੇ ਨਾਲ ਚਾਪ ਬਣਾਉਂਦੇ ਨੇ ਇਹ ਆ ਜੋ ਕਿ ਸਕੂਲ ਦੇ ਵਿੱਚ ਪੜ੍ਹਦੇ ਨੇ 10ਵੀਂ ਕਲਾਸ ਦੇ ਵਿਦਿਆਰਥੀ ਵੀ ਨੇ ਤੇ ਬਾਈ ਇੱਥੇ ਆ ਕੇ ਚਾਂਪ ਦੀ ਛਟਾਲ ਇਹਨੇ ਲੱਗਦੀ ਆ ਤੇ ਹੁਣ ਚਾਂਪ ਰੈਡੀ ਹੋ ਗਈ ਪਲੇਟਿੰਗ ਹੋਣ ਜਾ ਰਹੀ ਹੈ ਚਾਂਪ ਦੀ ਤੇ ਮਣੀ ਭਾਈ ਜੀ डन ਹੈ ਰੈਡੀ ਹੈ ਹਾਂਜੀ डन ਹੈ ਭਾਈ ਜੀ ਲਓ ਜੀ ਹੁਣ ਹੋਣ ਜਾ ਰਹੀ ਹੈ ਪਲੇਟਿੰਗ ਇਹ ਭਾਈ ਮਿੱਠਾ 소ਸ ਹੈ ਇਹ ਹੈਗੀ ਆਪਣੀ ਮਿੱਠੀ 소ਸ ਤੇ ਇਹ ਸੈਲਡ ਇੱਕ ਪਲੇਟ ਹੋ ਗਈ ਰੈਡੀ ਹਾਂਜੀ ਲਓ ਜੀ ਚਾਂਪ ਦੀ ਪਲੇਟ ਸਜ ਕੇ ਰੈਡੀ ਹੋ ਚੁੱਕੀ ਆ ਤੇ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਇਕਨਾਂ ਪਲੇਸ ਅੱਜ ਕੇ ਰੈਡੀ ਹੈ ਤੇ ਐਡਰੈਸ ਮੈਂ ਤੁਹਾਨੂੰ ਇਹ ਵੀ ਦੱਸ ਦਿੰਨਾ ਪਗਵਾੜਾ ਦੇ ਵਿੱਚ ਹਰਗੋਬਿੰਦ ਨਗਰ ਡੋਮੀਨੋਸ ਪੀਜ਼ਾ ਦੇ ਬਿਲਕੁਲ ਨਾਲ ਕਿੰਗਸਮ ਲਾਈ ਚਾਂਪਲੇ ਤੁਹਾਨੂੰ ਮਿਲਣਗੇ ਉੱਥੇ ਆ ਕੇ ਤੁਸੀਂ ਜਿਹੜੀ ਚਾਂਪ ਟਰਾਈ ਕਰ ਸਕਦੇ ਹੋ ਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤਦ ਤੱਕ ਲਈ ਖੁਸ਼ ਰਹੋ ਆਬਾਦ ਰਹੋ ਆਗਿਆ ਦੇ